Jagbani ਟੀਵੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ, ਮੈਂ ਹਾਂ ਵਰੁਣ ਭੱਟ। ਅੱਜ ਭਾਜਪਾ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਝਟਕਾ ਦਿੱਤਾ ਹੈ, ਕਿਉਂਕਿ ਬਠਿੰਡਾ ਸੀਟ ਦੇ ਉੱਪਰ ਜਿਸ ਤਰੀਕੇ ਦੇ ਨਾਲ ਸਿਆਸਤ ਗਰਮਾਈ ਹੋਈ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਤੇ ਪੁੱਤਰ ਵੱਲੋਂ ਅੱਜ ਭਾਜਪਾ ਦੇ ਵਿੱਚ ਜੁਆਇਨਿੰਗ ਕੀਤੀ ਗਈ ਹੈ। ਸ਼ਾਮਲ ਹੁੰਦਿਆਂ ਸਾਰ ਬਠਿੰਡਾ ਦੇ ਵਿੱਚ ਸਿਆਸੀ ਸਰਗਰਮੀਆਂ ਜਿਹੜੀਆਂ ਹਨ ਉਹ ਤੇਜ਼ ਹੋ ਚੁੱਕੀਆਂ ਨੇ। ਖਾਸ ਕਰ ਇਸ ਦਾ ਨੁਕਸਾਨ ਅਕਾਲੀ ਦਲ ਨੂੰ ਜਾਂ ਫਿਰ ਬਾਦਲ ਫੈਮਿਲੀ ਨੂੰ ਕਿਸ ਤਰੀਕੇ ਦੇ ਨਾਲ ਹੋਵੇਗਾ, ਉਸ ਦੇ ਉੱਪਰ ਚਰਚਾ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਸਟੂਡੀਓ ਦੇ ਵਿੱਚ jagbani ਦੇ ਐਡੀਟਰ ਰਣਦੀਪ ਕੁਮਾਰ ਵਸ਼ਿਸ਼ਟ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਕਿਵੇਂ ਦੇਖਦੇ ਹੋ ਇਸ ਪੂਰੇ ਸਿਆਸੀ ਘਟਨਾਕ੍ਰਮ ਨੂੰ? ਚਰਚਾਵਾਂ ਪਿਛਲੇ ਇੱਕ ਹਫ਼ਤੇ ਤੋਂ ਚੱਲ ਰਹੀਆਂ ਸੀ, ਜਦੋਂ ਤੋਂ ਪਰਮਪਾਲ ਕੌਰ ਹੋਣਾ ਨੇ ਆਪਣੇ ਆਈਏਐਸ ਪਦ ਤੋਂ ਅਸਤੀਫਾ ਦਿੱਤਾ।
ਧੰਨਵਾਦ ਵਰੁਣ ਜੀ। ਸਭ ਤੋਂ ਪਹਿਲਾਂ ਕਿਉਂਕਿ ਪਿਛਲੇ ਹਫ਼ਤਾ ਜਾਂ ਉਸ ਤੋਂ ਵੀ ਜ਼ਿਆਦਾ ਦਿਨਾਂ ਤੋਂ ਇਹ ਚਰਚਾ ਚੱਲ ਰਹੀ ਸੀ ਕਿ ਮਲੂਕਾ, ਜਿਹੜੇ ਸਾਬਕਾ ਸਿਕੰਦਰ ਸਿੰਘ ਮਲੂਕਾ ਮੰਤਰੀ ਰਹੇ ਨੇ, ਸੀਨੀਅਰ ਅਕਾਲੀ ਲੀਡਰ ਰਹੇ ਨੇ, ਅਕਾਲੀ ਦੇ ਵਿੱਚ ਵੱਖ-ਵੱਖ ਅਹੁਦਿਆਂ ਤੇ ਕੰਮ ਕੀਤਾ ਉਹਨਾਂ ਨੇ, ਤੇ ਉਹਨਾਂ ਦੀ ਨੂੰਹ ਤੇ ਉਹਨਾਂ ਦਾ ਜਿਹੜਾ ਬੇਟਾ ਹੈ ਭਾਜਪਾ 'ਚ ਸ਼ਾਮਲ ਹੋ ਰਹੇ ਨੇ ਤੇ ਉਹ ਜਿਹੜੇ ਬੀਜੇਪੀ ਦੇ ਬਠਿੰਡੇ ਤੋਂ ਕੈਂਡੀਡੇਟ ਹੋ ਸਕਦੇ ਨੇ। ਇਹਨੂੰ ਲਾ ਕੇ ਤਾਂ ਤਮਾਮ ਜਿਹੜੀਆਂ ਕਿਆਸ ਰਾਈਆਂ ਸੀ ਵੱਖ-ਵੱਖ ਹਲਕਿਆਂ ਦੇ ਵਿੱਚ ਚੱਲਦੀਆਂ ਸੀ, ਲੇਕਿਨ ਉਹਨਾਂ ਦਾ ਅਸਤੀਫਾ ਮਨਜ਼ੂਰ ਹੋਣ ਤੋਂ ਬਾਅਦ ਅੱਜ ਉਹਨਾਂ ਨੇ ਰਸਮੀ ਤੌਰ ਤੇ ਨਵੀਂ ਦਿੱਲੀ ਵਿਖੇ ਜਿਹੜੀ ਬੀਜੇਪੀ ਦੇ ਜਿਹੜੇ ਸੀਨੀਅਰ ਲੀਡਰ ਉਹਨਾਂ ਦੀ ਮੌਜੂਦਗੀ ਦੇ ਵਿੱਚ ਬੀਜੇਪੀ ਦੀ ਜਿਹੜੀ ਮੈਂਬਰਸ਼ਿਪ ਆ ਉਹਨੂੰ ਗ੍ਰਹਿਣ ਕੀਤਾ। ਤੇ ਉਸ ਤੋਂ ਬਾਅਦ ਸਭ ਤੋਂ ਜ਼ਿਆਦਾ ਕਿਉਂਕਿ ਜਿਹੜੀ ਬਠਿੰਡਾ ਸੀਟ ਹੈ, ਜਿੱਥੋਂ ਕਿ ਉਹਨਾਂ ਦੇ ਲੜਨੇ ਦੀ ਚਰਚਾ ਹੈਗੀ ਆ, ਉਹਨਾਂ ਦਾ ਜੱਦੀ ਜਿਹੜਾ ਏਰੀਆ, ਜਿਹੜੀ ਉਹਨਾਂ ਦਾ ਵਿਧਾਨ ਸਭਾ ਖੇਤਰ ਹੈ ਸਿਕੰਦਰ ਸਿੰਘ ਮਲੂਕਾ ਉਹਨਾਂ ਦਾ, ਉਹ ਬਿਲਕੁਲ ਬਠਿੰਡਾ ਦੇ ਨਾਲ ਲੱਗਦਾ ਹੈਗਾ ਤੇ ਉੱਥੇ ਕਾਫੀ ਸਰਗਰਮੀਆਂ ਤੇਜ਼ ਹੋਈਆਂ ਔਰ ਤਰ੍ਹਾਂ ਤਰ੍ਹਾਂ ਦੀਆਂ ਚਰਚਾਵਾਂ ਦਾ ਬਾਜ਼ਾਰ ਗਰਮ ਰਿਹਾ। ਦੇਖੋ, ਇਹ ਜਿਹੜੀ ਡਿਵੈਲਪਮੈਂਟ ਹੈ, ਜੇ ਦੇਖਿਆ ਜਾਵੇ ਅਕਾਲੀ ਦਲ ਦੇ ਲਈ ਕਿਤੇ ਇੱਕ ਵੱਡੇ ਸੈਟਬੈਕ ਤੋਂ ਘੱਟ ਨਹੀਂ ਹੈ, ਕਿਉਂਕਿ ਇਸ ਵਾਰ ਵਿਧਾਨ ਸਭਾ ਚੋਣਾਂ ਤੋਂ ਬਾਅਦ ਦੀ ਗੱਲ ਕਰੀਏ ਤਾਂ ਅਕਾਲੀ ਦਲ ਕਾਫੀ ਡਾਊਨ ਰਿਹਾ ਹੈ। ਬਹੁਤ ਸਾਰੀਆਂ ਸੀਟਾਂ ਦੇ ਉੱਪਰ ਉਹਨਾਂ ਦੇ ਜਿਹੜੇ ਵੱਡੇ ਲੀਡਰ ਨੇ, ਜਿਨ੍ਹਾਂ ਦੇ ਵਿੱਚ ਸਾਬਕਾ ਮੁੱਖ ਮੰਤਰੀ ਸਵਰਗੀ ਪ੍ਰਕਾਸ਼ ਸਿੰਘ ਬਾਦਲ ਈਵਨ ਅਤੇ ਹੋਰ ਵੱਡੇ ਲੀਡਰ, ਈਵਨ ਜਿਹੜੇ ਅਕਾਲੀ ਦਲ ਦੇ ਸਾਰੇ ਹੀ ਵੱਡੇ ਲੀਡਰ ਆਪਾਂ ਗੱਲ ਕਰੀਏ, ਈਵਨ ਸੁਖਬੀਰ ਬਾਦਲ, ਉਹ ਚੋਣਾਂ ਹਾਰ ਗਏ, ਬਿਕਰਮ ਮਜੀਠੀਆ ਚੋਣ ਹਾਰ ਗਏ ਅੰਮ੍ਰਿਤਸਰ ਤੋਂ, ਹਾਲਾਂਕਿ ਉਹਨਾਂ ਦੀ ਜਿਹੜੀ ਧਰਮ ਪਤਨੀ ਗੁਨੀਬ ਕੌਰ ਮਜੀਠਾ ਮਜੀਠੇ ਤੱਕ ਕਿਲ੍ਹਾ ਬਚਾਉਣ ਸਫਲ ਰਹੇ। ਪਰ ਮੈਨੂੰ ਲੱਗਦਾ ਹੈ ਕਿ ਇਸ ਵਾਰ ਹਰਸਿਮਰਤ ਕੌਰ ਬਾਦਲ ਜਿਹੜੇ ਕੇਂਦਰੀ ਮੰਤਰੀ ਵੀ ਰਹੇ ਨੇ ਔਰ ਲਗਾਤਾਰ 3 ਵਾਰ ਇੱਥੋਂ ਉਹ ਲੋਕ ਸਭਾ ਚੋਣਾਂ ਜਿੱਤੇ ਨੇ 2009, 14 ਅਤੇ 19 ਦੇ ਵਿੱਚ, ਤੇ ਉਹ ਚੌਕਾ ਲਾਉਣ ਦੀ ਉਹਨਾਂ ਦੀ ਜਿਹੜੀ ਕੋਸ਼ਿਸ਼ ਹੈ ਉਹਦੇ 'ਚ ਇੱਕ ਵੱਡੀ ਹਰਡਲ ਇੱਕ ਬਣੇਗੀ ਜਿਹੜੀ ਮਲੂਕਾ ਪਰਿਵਾਰ ਦੀ ਨੂੰਹ ਹੈਗੀ ਹੈ, ਕਿਉਂਕਿ ਜਿਹੜੇ ਹਾਲਾਤ ਨੇ ਉਹ ਕਾਫੀ ਹੁਣ ਬਦਲੇ ਨੇ ਪਿਛਲੇ ਅਗਰ ਆਪਾਂ 15-20 ਸਾਲਾਂ ਦੀ ਗੱਲ ਕਰੀਏ।
ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਉਹ ਕੈਂਡੀਡੇਟ ਇੱਥੋਂ ਜਦੋਂ ਅਨਾਉਂਸਮੈਂਟ ਤੋਂ ਬਾਅਦ ਕਲੀਅਰ ਹੋ ਜਾਏਗਾ, ਲੇਕਿਨ ਲਗਭਗ ਕਲੈਰਿਟੀ ਹੈ ਕਿ ਉਹਨਾਂ ਨੇ ਆਪਣੀ ਜਿਹੜੀ ਰਿਟਾਇਰਮੈਂਟ ਤੋਂ ਕੁਝ ਮਹੀਨੇ ਪਹਿਲਾਂ ਅਸਤੀਫਾ ਦੇ ਕੇ ਉਹ ਰਸਮੀ ਤੌਰ ਤੇ ਉਹ ਬੀਜੇਪੀ ਜੁਆਇਨ ਕਰਕੇ ਤੇ ਉਹ ਆਪਣੀ ਜਿਹੜੀ ਇੱਕ ਸਿਆਸਤ ਦੀ ਪਾਰੀ ਉਹਦੀ ਸ਼ੁਰੂਆਤ ਕੀਤੀ ਹੈ। ਲੇਕਿਨ ਇੱਕ ਵੱਡਾ ਸੈਟਬੈਕ ਹੈ, ਇਹਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਚਰਚਾਵਾਂ ਦਾ ਹਜੇ ਫਿਲਹਾਲ ਬਾਜ਼ਾਰ ਗਰਮ ਹੈ।
ਜੀ, ਕਿਵੇਂ ਦੇਖਦੇ ਹੋ ਹਰਸਿਮਰਤ ਕੌਰ ਬਾਦਲ ਦੀਆਂ ਮੁਸ਼ਕਲਾਂ ਇੱਥੇ ਵੱਧਦੀਆਂ ਨਜ਼ਰ ਆ ਰਹੀਆਂ ਨੇ? ਕਿਉਂਕਿ 2009 ਦੀ ਗੱਲ ਕਰ ਲਈਏ, 14 ਦੀ ਗੱਲ ਕਰ ਲਈਏ ਤੇ 19 ਦੀ ਗੱਲ ਕਰ ਲਈਏ, ਤੇ ਪਹਿਲਾਂ ਉਹ ਰਣਿੰਦਰ ਹੁਣ ਉਹ ਮੁਕਾਬਲੇ ਦੇ ਵਿੱਚ ਸੀ ਜਦੋਂ ਉਹ 2009 ਦੇ ਵਿੱਚ ਮੈਦਾਨ 'ਚ ਆਏ ਲੋਕ ਸਭਾ ਚੋਣ ਦੇ ਵਿੱਚ। ਉਸ ਤੋਂ ਬਾਅਦ ਦਿਓਰ ਭਰਜਾਈ ਦਾ ਮੁਕਾਬਲਾ ਹੋਇਆ, ਫਿਰ ਉਸ ਤੋਂ ਬਾਅਦ ਰਾਜਾ ਵੜਿੰਗ ਦੀ ਐਂਟਰੀ ਹੋਈ, ਉਹਨਾਂ ਦੇ ਉਹ ਆਹਮਣੇ ਸਾਹਮਣੇ ਸੀਗੇ। ਉਦੋਂ ਸੁਖਪਾਲ ਸਿੰਘ ਖਹਿਰਾ ਵੀ ਆਪਣੀ ਪੰਜਾਬ ਏਕਤਾ ਪਾਰਟੀ ਵੱਲੋਂ ਉਹ ਉੱਥੋਂ ਦੀ ਲੋਕ ਸਭਾ ਉਮੀਦਵਾਰ ਬਣੇ ਸੀ। ਇਹ ਪੂਰੇ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ ਕਿ ਬਠਿੰਡਾ ਸੀਟ ਜਿਹੜੀ ਹੈਗੀ ਹੈ, ਮਲੂਕਾ ਪਰਿਵਾਰ ਜਿਸ ਤਰੀਕੇ ਦੇ ਨਾਲ ਭਾਜਪਾ ਦੇ ਵਿੱਚ ਗਿਆ, ਤਾਂ ਸੈਟਬੈਕ ਤੇ ਗਰਾਊਂਡ ਦੇ ਵਿੱਚ ਸਥਿਤੀ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਪਹਿਲਾਂ ਅਕਾਲੀ ਦਲ ਕੋਲੇ ਨੰਬਰਸ ਵੀ ਸੀਗੇ, ਜੇ 9 ਕਨਸਟੀਟਿਊਐਂਸੀ ਇੱਕ ਲੋਕ ਸਭਾ ਹਲਕੇ ਦੇ ਵਿੱਚ ਹੁੰਦੀਆਂ ਹਨ ਤਾਂ ਉੱਥੋਂ ਦੇ ਚਾਹੇ ਹਲਕਾ ਇੰਚਾਰਜ ਹੋਣ ਜਾਂ ਲੀਡਰਸ਼ਿਪ ਵੀ ਹੁੰਦੀ ਆ, ਹੁਣ ਉਹ ਲੀਡਰਸ਼ਿਪ ਵੀ ਦਿਖਾਈ ਨਹੀਂ ਦੇ ਰਹੀ ਗਰਾਊਂਡ ਵਾਲੀ ਜਿਹੜੀ ਹੈਗੀ ਆ।
ਬਿਲਕੁਲ ਸਹੀ ਗੱਲ ਹੈ ਵਰੁਣ ਜੀ। ਬਹੁਤ ਸਾਰੇ ਜਿਹੜੇ ਅਕਾਲੀ ਦਲ ਜਾਂ ਵੱਖ-ਵੱਖ ਪਾਰਟੀਆਂ ਦੇ ਲੀਡਰ ਹੁਣ ਬੀਜੇਪੀ ਦੇ ਵਿੱਚ ਨੇ। ਬਠਿੰਡੇ ਹਲਕੇ ਦੀ ਜੇ ਮੈਂ ਗੱਲ ਕਰਾਂ, ਜਿਨ੍ਹਾਂ ਵਿੱਚ ਕਿਸੇ ਸਮੇਂ ਬਾਦਲ ਮੰਤਰੀ ਮੰਡਲ ਦੇ ਵਿੱਚ ਬਤੌਰ ਖਜ਼ਾਨਾ ਮੰਤਰੀ ਕੰਮ ਕਰਦੇ ਰਹੇ ਮਨਪ੍ਰੀਤ ਬਾਦਲ ਨੇ, ਜਗਦੀਪ ਸਿੰਘ ਨਕਈ ਨੇ, ਸਰੂਪ ਚੰਦ ਸਿੰਗਲਾ ਨੇ ਬਠਿੰਡੇ ਤੋਂ, ਤੇ ਹੋਰ ਬਹੁਤ ਸਾਰੇ ਜਿਹੜੇ ਲੀਡਰ ਨੇ ਇਸ ਟਾਈਮ ਉਹ ਨਾ ਅਕਾਲੀ ਦਲ ਔਰ ਕਾਂਗਰਸ ਦੇ ਜਿਹੜੇ ਲੀਡਰ ਨੇ ਉਹ ਬੀਜੇਪੀ ਦੇ ਵਿੱਚ ਨੇ, ਤੇ ਉਹ ਨਿਸ਼ਚਿਤ ਰੂਪ ਦੇ ਵਿੱਚ ਉਹਦਾ ਬੀਜੇਪੀ ਨੂੰ ਉੱਥੇ ਫਾਇਦਾ ਹੋਏਗਾ। ਔਰ ਬੀਜੇਪੀ ਨੂੰ ਕਿੰਨਾ ਫਾਇਦਾ ਆਉਂਦਾ ਇਹ ਹਾਲਾਂਕਿ ਇੱਕ ਚਰਚਾ ਦਾ ਵਿਸ਼ਾ ਹੈ, ਲੇਕਿਨ ਉਹਦੇ ਨਾਲ ਇਹ ਸਪਸ਼ਟ ਹੈ ਕਿ ਅਕਾਲੀ ਦਲ ਦੀ ਜਿਹੜੇ ਕੈਂਡੀਡੇਟ ਨੇ, ਜਿਹੜੇ ਸੰਭਾਵੀ ਕੈਂਡੀਡੇਟ ਨੇ ਬੀਬਾ ਹਰਸਿਮਰਤ ਕੌਰ ਬਾਦਲ, ਉਹਨਾਂ ਨੂੰ ਇਹਦਾ ਨੁਕਸਾਨ ਹੋਏਗਾ। ਨੁਕਸਾਨ ਕਿੰਨਾ ਹੁੰਦਾ ਆਉਣ ਵਾਲਾ ਸਮਾਂ ਦੱਸੇਗਾ। ਜਿਵੇਂ ਜਿਵੇਂ ਜਿਹੜੇ ਸਾਰੇ ਕੈਂਡੀਡੇਟਸ ਨੇ ਵੱਖ-ਵੱਖ ਪਾਰਟੀਆਂ ਦੇ ਉੱਥੋਂ ਕਲੀਅਰ ਹੁੰਦੇ ਨੇ, ਜਿੱਦਾਂ ਕਿ ਖੇਤੀਬਾੜੀ ਮੰਤਰੀ ਜਿਹੜੇ ਖੁੱਡੀਆਂ ਸਾਹਿਬ ਨੇ ਉਹ ਆਪ ਵੱਲੋਂ ਉੱਥੋਂ ਕੈਂਡੀਡੇਟ ਨੇ, ਹੋਰ ਪਾਰਟੀਆਂ ਵੀ ਜਿਵੇਂ ਜਿਵੇਂ ਉੱਥੇ ਕਲੀਅਰ ਕਰਨਗੀਆਂ ਤਾਂ ਨਿਸ਼ਚਿਤ ਰੂਪ ਨਾਲ ਇੱਕ ਵੱਡਾ ਸੈਟਬੈਕ ਇਹ ਲੱਗਦਾ ਇਸ ਸਮੇਂ ਦਿਖਾਈ ਦਿੰਦਾ ਹੈ। ਫਿਰ ਵੀ ਸਿਆਸਤ ਦੇ ਵਿੱਚ ਵਰੁਣ ਜੀ ਕੁਛ ਨਹੀਂ ਕਿਹਾ ਜਾ ਸਕਦਾ, ਰੋਜ਼ ਸਮੀਕਰਨ ਬਦਲਦੇ ਨੇ, ਕਈ ਵਾਰ ਸਵੇਰੇ ਸਮੀਕਰਨ ਕੁਛ ਹੋਰ ਹੁੰਦੇ ਨੇ, ਸ਼ਾਮ ਨੂੰ ਕੁਛ ਹੋਰ ਹੁੰਦੇ ਨੇ। ਲੇਕਿਨ ਇਹ ਜਿਹੜੀ ਵੱਡੀ ਗੱਲ ਹੈ ਇਸ ਵਾਰ ਕਿ ਇਸ ਵਾਰ ਬਾਦਲ ਪਰਿਵਾਰ ਨੂੰ, ਖਾਸ ਤੌਰ ਤੇ ਸਾਬਕਾ ਕੇਂਦਰੀ ਮੰਤਰੀ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਆਪਣਾ ਕਿਲ੍ਹਾ ਬਚਾਉਣ ਦੇ ਲਈ ਬੇਹੱਦ ਇੱਕ ਸਖਤ ਮੁਕਾਬਲੇ ਦਾ ਸਾਹਮਣਾ ਕਰਨਾ ਪੜੇਗਾ। ਸਖਤ ਮੁਕਾਬਲੇ ਪਹਿਲਾਂ ਵੀ ਹੋਏ ਨੇ। ਜੇ ਆਪਾਂ 2009 ਦੀ ਗੱਲ ਕਰੀਏ ਤਾਂ ਉਸ ਸਮੇਂ ਕਿਉਂਕਿ 9 ਔਰ 14 ਦੇ ਵਿੱਚ ਅਕਾਲੀ ਦਲ ਬਾਦਲ ਦੀ ਸਰਕਾਰ ਸੀ ਤੇ ਉਹਦਾ ਫਾਇਦਾ ਵੀ ਕਿਤੇ ਨਾ ਕਿਤੇ ਕੈਂਡੀਡੇਟ ਨੂੰ ਮਿਲਿਆ ਹਰਸਿਮਰਤ ਕੌਰ ਬਾਦਲ ਨੂੰ। ਔਰ ਜਿਹੜੇ 9 ਦੇ ਵਿੱਚ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਬੇਟੇ ਰਣਿੰਦਰ ਸਿੰਘ ਉਹਨਾਂ ਦੇ ਸਾਹਮਣੇ ਸੀ ਔਰ ਕਰੀਬ 1.25 ਲੱਖ ਦੀ ਉਹ ਜਿਹੜਾ ਮਾਰਜਨ ਸੀ, ਬੀਬਾ ਹਰਸਿਮਰਤ ਕੌਰ ਬਾਦਲ ਨੇ ਉਹ ਕਿਲ੍ਹਾ ਆਪਣਾ ਬਚਾਇਆ, ਜਿੱਤਿਆ ਸੀ। ਉਸ ਤੋਂ ਬਾਅਦ ਮਨਪ੍ਰੀਤ ਬਾਦਲ ਉਹਨਾਂ ਦੇ ਸਾਹਮਣੇ ਸੀ ਔਰ ਮਨਪ੍ਰੀਤ ਬਾਦਲ ਨੇ ਬੜੀ ਕਰੜੀ ਇੱਕ ਟੱਕਰ ਦਿੱਤੀ ਸੀ। ਉੱਥੇ ਉਸ ਸਮੇਂ ਜਿਹੜਾ ਹਾਰ ਜਿੱਤ ਦਾ ਜਿਹੜਾ ਫਰਕ ਸੀ, ਉਹ ਤਕਰੀਬਨ 1.5% ਵੋਟਾਂ ਮਨਪ੍ਰੀਤ ਬਾਦਲ ਨਾਲੋਂ ਹਰਸਿਮਰਤ ਕੌਰ ਬਾਦਲ ਦੀਆਂ ਜ਼ਿਆਦਾ ਸੀ ਤੇ ਕੋਈ 20 ਕੇ ਹਜ਼ਾਰ ਜਿਹੜਾ ਮਾਰਜਨ ਸੀ। ਇਸ ਤੋਂ ਬਾਅਦ ਤੀਸਰੀ ਵਾਰ 19 ਦੇ ਵਿੱਚ ਜਿਹੜੇ ਇਸ ਸਮੇਂ ਕਾਂਗਰਸ ਪ੍ਰਦੇਸ਼ ਦੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹ ਕੈਂਡੀਡੇਟ ਸਨ ਤੇ ਉਹਨਾਂ ਨੇ ਵੀ ਕਾਫੀ ਫਸਵੀਂ ਟੱਕਰ ਦਿੱਤੀ ਸੀ, ਕਿਉਂਕਿ ਉਹ ਬਾਦਲ ਪਰਿਵਾਰ ਦੇ ਕਾਫੀ ਜਿਹੜੇ ਵਿਰੋਧੀ ਮੰਨੇ ਜਾਂਦੇ ਨੇ, ਕੱਟੜ ਵਿਰੋਧੀ ਮੰਨੇ ਜਾਂਦੇ ਨੇ। ਉਹਨਾਂ ਦੀ ਜਿਹੜੀ ਪਤਨੀ ਹੈ ਅੰਮ੍ਰਿਤਾ ਵੜਿੰਗ ਦੀ ਜਿਹੜਾ ਸਟਾਈਲ ਸੀਗਾ ਉੱਥੇ ਕਨਵੈਂਸਿੰਗ ਦਾ, ਉਹ ਵੀ ਕਾਫੀ ਚਰਚਾ ਦੇ ਵਿੱਚ ਰਿਹਾ ਤੇ ਤੁਹਾਨੂੰ ਯਾਦ ਹੋਣਾ ਕਰੀਬ ਲਗਭਗ 20,000 ਵੋਟਾਂ ਨਾਲ ਉਦੋਂ ਰਾਜਾ ਵੜਿੰਗ ਪਿੱਛੇ ਰਹਿ ਗਏ ਸਨ। ਲੇਕਿਨ ਹੁਣ ਜਿਹੜਾ ਚੌਥਾ ਚੌਕਾ ਲਾਉਣ ਦੀ ਜਿਸ ਤਰ੍ਹਾਂ ਮੈਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਹੈ, ਬੀਬਾ ਹਰਸਿਮਰਤ ਕੌਰ ਦੇ ਜਿਹੜੇ ਇਰਾਦੇ ਨੇ, ਜਿਹੜੇ ਉਹਨਾਂ ਦਾ ਸੁਪਨਾ ਹੈ, ਉਹਨੂੰ ਇੱਕ ਵੱਡਾ ਚੈਲੰਜ ਮਿਲਿਆ ਔਰ ਬੀਜੇਪੀ ਇਸ ਸਮੇਂ ਬਠਿੰਡੇ ਤੋਂ ਪਹਿਲੀ ਵਾਰ ਆਪਣਾ ਜਿਹੜਾ ਕੈਂਡੀਡੇਟ ਨਾ ਸਿਰਫ ਖੜ੍ਹਾ ਕਰੇਗੀ, ਬਲਕਿ ਉਸਨੇ ਆਪਣੀ ਬੜੀ ਮਜ਼ਬੂਤ ਕਿਲ੍ਹੇਬੰਦੀ ਦਿਖਾਈ ਹੈ ਔਰ ਆਉਣ ਵਾਲੇ ਸਮੇਂ 'ਚ ਕੁਛ ਕਲੈਰਿਟੀ ਹੋ ਗਈ। ਜੋ ਸਾਡੇ ਸੋਰਸ ਨੇ ਉਹ jagbani ਟੀਵੀ ਦੱਸਦੇ ਨੇ ਕਿ ਬੀਜੇਪੀ ਨੇ ਹਜੇ ਬੀਜੇਪੀ ਦਾ ਧਿਆਨ ਪੰਜਾਬ ਵੱਲ ਥੋੜ੍ਹਾ ਘੱਟ ਹੈਗਾ। ਜਿਸ ਤਰ੍ਹਾਂ ਬੀਜੇਪੀ ਦੀ ਜਿਹੜੇ ਸੀਨੀਅਰ ਲੀਡਰਸ਼ਿਪ ਹੈ ਪਹਿਲੇ 3-4 ਗੇੜਾਂ ਤੋਂ ਫ੍ਰੀ ਹੋਏਗੀ ਮਤਦਾਨ ਤੋਂ, ਵੋਟਾਂ ਤੋਂ, ਉਸ ਤੋਂ ਬਾਅਦ ਪੰਜਾਬ ਨੂੰ ਲੈ ਕੇ ਇੱਕ ਬੜੀ ਹੀ ਅਗਰੈਸਿਵ ਕੈਂਪੇਨ ਉਹ ਸਟਾਰਟ ਕਰਨੇ ਵਾਲੇ ਨੇ ਔਰ ਬਹੁਤ ਸਾਰੇ ਹੋਰ ਲੀਡਰ ਬੀਜੇਪੀ ਦਾ ਜਿਹੜਾ ਪੱਲਾ ਫੜ ਸਕਦੇ ਨੇ ਭਵਿੱਖ ਦੇ ਵਿੱਚ।
ਜੀ, ਕੀ ਹਰਸਿਮਰਤ ਕੌਰ ਬਾਦਲ ਬਠਿੰਡਾ ਸੀਟ ਨੂੰ ਛੱਡ ਕੇ ਕਿਤੋਂ ਹੋਰ ਚੋਣ ਲੜ ਸਕਦੇ ਨੇ, ਜੋ ਸਮੀਕਰਨ ਬਣ ਰਹੇ ਨੇ?
ਦੇਖੋ ਵਰੁਣ ਜੀ, ਸਿਆਸਤ ਵਿੱਚ ਸਭ ਕੁਝ ਹੋ ਸਕਦਾ। ਅਗਰ ਐਸਾ ਹੋਇਆ ਤਾਂ ਇੱਕ ਇਹ ਮੈਸੇਜ ਆਏਗਾ, ਬੜਾ ਗਲਤ ਜਾਏਗਾ ਅਕਾਲੀ ਦਲ ਦੇ ਖਿਲਾਫ ਕਿ ਉਹ ਆਪਣਾ ਜਿਹੜਾ ਕਿਲ੍ਹਾ ਉਹ ਛੱਡ ਕੇ ਭੱਜੇ ਨੇ ਤੇ ਉਹਨਾਂ ਨੂੰ ਇੱਕ ਹਾਰ ਦੇ ਰੂਪ ਦੇ ਵਿੱਚ ਦੇਖਿਆ ਜਾਵੇਗਾ। ਤੇ ਮੈਨੂੰ ਨਹੀਂ ਲੱਗਦਾ ਕਿ ਜਿਹੜਾ ਅਕਾਲੀ ਦਲ ਹੈਗਾ, ਅਕਾਲੀ ਪਰਿਵਾਰ ਆ, ਸੁਖਬੀਰ ਸਿੰਘ ਬਾਦਲ ਜੱਦੋ-ਜਹਿਦ ਕਰ ਰਹੇ ਨੇ ਪੰਜਾਬ ਦੇ ਵਿੱਚ ਫਿਰ ਤੋਂ ਆਪਣੀਆਂ ਜੜ੍ਹਾਂ ਜਮਾਉਣ ਦੇ ਲਈ, ਤੇ ਉਹ ਇਹ ਜਾਣਗੇ ਕਿਤੇ ਹੋਰ ਜਾ ਸਕਦੇ ਨੇ, ਕੋਈ ਇਹਦੇ 'ਚ ਵੱਡੀ ਗੱਲ ਨਹੀਂ। ਲੇਕਿਨ ਇਹਦੇ ਨਾਲ ਪੂਰੇ ਜਿਹੜੇ ਅਕਾਲੀ ਕੈਡਰ ਦਾ ਜਿਹੜਾ ਮੋਰਾਲ ਉਹ ਡਾਊਨ ਹੋਏਗਾ ਨਿਸ਼ਚਿਤ ਰੂਪ ਨਾਲ।
ਜੀ, ਪਰ ਸਿਕੰਦਰ ਸਿੰਘ ਮਲੂਕਾ ਦੀ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਨੂੰ ਕੀ ਲੱਗਦਾ ਜਿਸ ਤਰੀਕੇ ਦੇ ਨਾਲ ਨੂੰਹ ਤੇ ਪੁੱਤਰ ਭਾਜਪਾ ਦੇ ਵਿੱਚ ਗਏ ਨੇ ਤੇ ਸਿਕੰਦਰ ਸਿੰਘ ਮਲੂਕਾ ਦਾ ਅਕਾਲੀ ਦਲ ਚੋਂ ਅਸਤੀਫਾ ਉਹਨਾਂ ਨੇ ਦੇ ਦਿੱਤਾ ਹੈ ਜਾਂ ਨਹੀਂ ਦਿੱਤਾ, ਹਜੇ ਤੱਕ ਕੋਈ ਖਬਰ ਬਾਹਰ ਨਹੀਂ ਆਈ। ਤੁਹਾਨੂੰ ਕੀ ਲੱਗਦਾ ਕਿ ਸਿਆਸੀ ਭਵਿੱਖ ਕੀ ਹੈਗਾ ਹੁਣ ਸਿਕੰਦਰ ਸਿੰਘ ਮਲੂਕਾ ਦਾ, ਕਿਉਂਕਿ ਉਮਰ ਵੀ ਹੋ ਗਈ ਹੈ, ਕੀ ਉਹ ਸਿਆਸਤ ਦੇ ਵਿੱਚੋਂ ਸੰਨਿਆਸ ਲੈਣ ਜਾ ਰਹੇ ਨੇ ਕਿ ਨੂੰਹ ਪੁੱਤਰ ਹੀ ਅੱਗੇ ਜਿਹੜੀ ਵਿਰਾਸਤ ਸਾਂਭਣਗੇ?
ਦੇਖੋ, ਇਹ ਲਗਭਗ ਤੈਅ ਹੈ ਕਿ ਉਹਨਾਂ ਦੀ ਰਜ਼ਾਮੰਦੀ ਤੋਂ ਬਿਨਾਂ ਇਹ ਜਿਹੜਾ ਡਿਸੀਜਨ ਪਰਿਵਾਰ ਦੇ ਬੇਟੇ ਨੇ ਔਰ ਬਹੂ ਨੇ ਨਹੀਂ ਲਿਆ ਹੋਏਗਾ। ਕਿਤੇ ਨਾ ਕਿਤੇ ਹੋ ਸਕਦਾ ਹੈ ਕਿ ਉਹ ਖੁੱਲ੍ਹ ਕੇ ਉਹਨਾਂ ਦੇ ਨਾਲ ਨਾ ਆਉਣ, ਪ੍ਰੈਸ਼ਰ ਵੀ ਰਹਿੰਦਾ ਇੱਕ ਪਾਰਟੀ ਦੀ ਹਾਈ ਕਮਾਂਡ, ਜਿਸ ਦੇ ਨਾਲ ਤੁਸੀਂ ਇੰਨਾ ਸਾਲ ਪੂਰੀ ਉਮਰ ਹੰਢਾਈ ਹੋਵੇ, ਵੱਖ-ਵੱਖ ਅਹੁਦਿਆਂ 'ਤੇ ਰਹੇ ਹੋ, ਸੱਤਾ ਨੂੰ ਹੰਢਾਇਆ ਤੁਸੀਂ ਐਜ਼ ਏ ਮਿਨਿਸਟਰ, ਔਰ ਬਹੁਤ ਸਾਰੇ ਜਿਹੜੇ ਮਤਲਬ ਆਪਣੇ ਦੋਸਤ, ਮਿੱਤਰ, ਰਿਸ਼ਤੇਦਾਰ ਹੁੰਦੇ ਨੇ ਪਾਰਟੀ ਦੇ ਵਿੱਚ, ਉਹਨਾਂ ਵਰਕਰਾਂ ਨੂੰ ਆਪਾਂ ਕਿਸ ਤਰ੍ਹਾਂ ਜਵਾਬ ਦੇਵਾਂਗੇ ਜਿੱਥੋਂ ਕਿ ਸਾਰੀ ਉਮਰ ਆਪਾਂ ਅਕਾਲੀ ਦਲ ਲਈ ਤਕੜੀ ਇੱਕ ਸਿੰਬਲ ਦੇ ਲਈ ਆਪਾਂ ਵੋਟਾਂ ਮੰਗੀਆਂ ਨੇ। ਲੇਕਿਨ ਕਿਤੇ ਨਾ ਕਿਤੇ ਇਹ ਤੁਹਾਡੀ ਗੱਲ ਸਹੀ ਹੈ ਕਿ ਉਹ ਹੁਣ ਆਪਣੀ ਜਿਹੜੀ ਅਗਲੀ ਜਨਰੇਸ਼ਨ ਹੈ, ਜਿਸ ਤਰ੍ਹਾਂ ਕਿ ਪਰਮਪਾਲ ਕੌਰ ਸਿੱਧੂ ਜੀ ਦਾ ਜਿਹੜੀ ਨੈਕਸਟ ਜਿਹੜੀ ਉਹਨਾਂ ਨੇ ਆਪਣੀ ਸ਼ੁਰੂਆਤ ਕੀਤੀ ਹੈਗੀ ਹੈ ਇਨਿੰਗ ਦੀ, IAS ਤੋਂ ਰਿਜ਼ਾਈਨ ਦੇ ਕੇ ਉਹ ਸਿਆਸਤ ਦੇ ਵਿੱਚ ਐਂਟਰੀ ਮਾਰੀ ਹੈ, ਤਾਂ ਉਹ ਨਵੀਂ ਜਿਹੜੀ ਉਹਨਾਂ ਦੀ ਸ਼ੁਰੂਆਤ ਉਹ ਬੀਜੇਪੀ ਤੋਂ ਹੋਣ ਜਾ ਰਹੀ ਹੈ ਤੇ ਇਹਦੇ ਨਾਲ ਜਿਹੜਾ ਉੱਥੇ ਮੁਕਾਬਲਾ ਕਾਫੀ ਦਿਲਚਸਪ ਹੋ ਜਾਏਗਾ। ਆਉਣ ਵਾਲੇ ਸਮੇਂ 'ਚ ਹੋਰ ਪਤਾ ਲੱਗੇਗਾ ਤੁਹਾਨੂੰ। ਔਰ ਮੈਨੂੰ ਲੱਗਦਾ ਹੈ ਕਿ ਮਲੂਕਾ ਸਾਹਿਬ ਬੇਸ਼ੱਕ ਸਿੱਧੇ ਤੌਰ ਤੇ ਹਜੇ ਕੁਛ ਨਹੀਂ ਕਹਿਣ ਦੀ ਸਥਿਤੀ ਦੇ ਵਿੱਚ ਹੋ ਸਕਦਾ ਕਿ ਉਹਨਾਂ ਤੇ ਪ੍ਰੈਸ਼ਰ ਹੋਵੇ, ਲੇਕਿਨ ਆਉਣ ਵਾਲੇ ਸਮੇਂ 'ਚ ਉਹ ਆਪਣੇ ਪਰਿਵਾਰ ਦੇ ਨਾਲ ਖੜਨਗੇ, ਐਸਾ ਲਗਭਗ ਤੈਅ ਹੈ।
ਜੀ, ਪਰ ਜੇ ਆਪਾਂ ਦੂਰ ਅੰਦੇਸ਼ੀ ਆਪਣੇ ਮੁਤਾਬਕ ਸੋਚ ਕੇ ਚੱਲੀਏ ਜਾਂ ਜਿਸ ਤਰੀਕੇ ਦੇ ਨਾਲ ਸਪੈਕੂਲੇਸ਼ਨਸ ਚੱਲ ਰਹੀਆਂ ਨੇ ਕਿ ਸਿਕੰਦਰ ਸਿੰਘ ਮਲੂਕਾ ਸਿਆਸਤ ਚੋਂ ਸੰਨਿਆਸ ਲੈ ਸਕਦੇ ਨੇ, ਉਹ ਸਿਰਫ ਹੁਣ ਆਪਣੇ ਪਰਿਵਾਰ ਨੂੰ ਗਾਈਡ ਕਰਨਗੇ, ਕਿਉਂਕਿ ਉਹਨਾਂ ਨੇ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਪੂਰੀ ਉਮਰ ਜਾਂ ਪੂਰਾ ਸਿਆਸੀ ਜੀਵਨ ਜਿਹੜਾ ਹੈਗਾ ਉਹ ਅਕਾਲੀ ਦਲ ਦੇ ਵਿੱਚ ਕੱਢਿਆ, ਟਕਸਾਲੀ ਅਕਾਲੀ ਲੀਡਰ ਉਹ ਹਨ, ਤੇ ਉਹ ਹੁਣ ਜੇ ਭਾਜਪਾ ਦੇ ਵਿੱਚ ਜਾਂਦੇ ਨੇ ਤਾਂ ਕਿਤੇ ਨਾ ਕਿਤੇ ਫਿਰ ਜਿਹੜੀ ਉਹਨਾਂ ਦੀਆਂ ਅਕਾਲੀ ਦਲ ਦੇ ਵਿੱਚ ਰਹਿੰਦੇ ਸਟੇਟਮੈਂਟਾਂ ਹੈਗੀਆਂ ਸਿਆਸੀ ਸਟੇਜਾਂ ਤੋਂ, ਉਹ ਕਿਤੇ ਕਿਤੇ ਨਾ ਕਿਤੇ ਕੰਟਰਾਡਿਕਟ ਕਰਦੀਆਂ, ਜਾਂ ਉਹਨਾਂ ਦਾ ਜਿਹੜਾ ਸਿਆਸੀ ਭਵਿੱਖ ਫਿਰ ਅੱਗੇ ਬੱਚਿਆਂ ਦਾ ਵੀ ਜੋ ਭਵਿੱਖ ਹੈਗਾ ਉਹ ਕਿਤੇ ਨਾ ਕਿਤੇ ਕਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ ਉਹਦੇ ਵਿੱਚ ਕੋਈ ਕਨਫਿਊਜ਼ਨ ਪੈਦਾ ਨਾ ਹੋਵੇ। ਤਾਂ ਸਾਡੇ ਸੋਰਸ ਇਹੀ ਕਹਿ ਰਹੇ ਨੇ ਕਿ ਸਿਕੰਦਰ ਸਿੰਘ ਮਲੂਕਾ ਜਿਹੜੇ ਹਨ ਉਹ ਸਿਆਸਤ ਚੋਂ ਸੰਨਿਆਸ ਲੈ ਸਕਦੇ ਨੇ।
ਵਰੁਣ ਜੀ, ਦੇਖੋ, ਸਿਕੰਦਰ ਸਿੰਘ ਮਲੂਕਾ ਜੋ ਜਿੱਥੇ ਤੱਕ ਮੇਰੀ ਜਾਣਕਾਰੀ ਹੈ ਪਿਛਲੇ ਲੰਬੇ ਸਮੇਂ ਤੋਂ ਬਹੁਤ ਜ਼ਿਆਦਾ ਸਰਗਰਮ ਨਹੀਂ ਹੈ ਔਰ ਅਕਾਲੀ ਦਲ ਦੀਆਂ ਜਿਹੜੀਆਂ ਮੀਟਿੰਗਸ ਹੁੰਦੀਆਂ ਨੇ ਉਹਨਾਂ ਦੇ ਵਿੱਚ ਵੀ ਕੋਈ ਬਹੁਤ ਜ਼ਿਆਦਾ ਉਹਨਾਂ ਦੀ ਪਾਰਟੀਸਪੇਸ਼ਨ ਨਹੀਂ ਰਹੀ ਤੇ ਉਹ ਕਿਤੇ ਨਾ ਕਿਤੇ ਥੋੜ੍ਹਾ ਅਲੱਗ ਥਲੱਗ ਆਪਣੇ ਆਪ ਨੂੰ ਮਹਿਸੂਸ ਵੀ ਕਰਦੇ ਸੀ। ਬਾਕੀ ਉਮਰ ਵੀ ਇੱਕ ਬੜਾ ਵੱਡਾ ਰੀਜ਼ਨ ਹੋ ਜਾਂਦਾ ਉਹਦੇ ਪਿੱਛੇ, ਤੇ ਉਮਰ ਦੇ ਕਾਰਨ ਹੋ ਸਕਦਾ ਹੈ ਕਿ ਉਹ ਜਿਹੜਾ ਪਰਿਵਾਰ ਤੱਕ ਹੀ ਸੀਮਿਤ ਰੱਖਣ ਹੁਣ ਆਪਣੇ ਆਪ ਨੂੰ, ਆਪਣੇ ਹਲਕੇ ਤੱਕ ਸੀਮਿਤ ਰੱਖਣ ਤੇ ਜਿਹੜੀ ਸਰਗਰਮ ਭੂਮਿਕਾ ਉਹ ਪੋਲੀਟਿਕਸ ਦੇ ਵਿੱਚ ਉਹ ਨਾ ਨਿਭਾਉਣ ਆਉਣ ਵਾਲੇ ਸਮੇਂ ਦੇ ਵਿੱਚ। ਬਿਲਕੁਲ ਤੁਹਾਡੀ ਗੱਲ ਸਹੀ ਹੈ, ਐਸੀਆਂ ਚਰਚਾਵਾਂ ਚੱਲ ਰਹੀਆਂ ਨੇ ਰਾਜਨੀਤਿਕ ਹਲਕਿਆਂ ਦੇ ਵਿੱਚ, ਲੇਕਿਨ ਉਹਦੇ ਲਈ ਸਾਨੂੰ ਕੁਛ ਇੰਤਜ਼ਾਰ ਕਰਨਾ ਪਵੇਗਾ ਜਦੋਂ ਤੱਕ ਆਫੀਸ਼ੀਅਲੀ ਇਸ ਸੰਬੰਧੀ ਕੋਈ ਕਮੈਂਟ ਨਹੀਂ ਕਰਦੇ, ਕੋਈ ਆਪਣਾ ਪੱਖ ਨਹੀਂ ਦੱਸਦੇ। ਤੇ ਲੇਕਿਨ ਸਿਆਸਤ ਦੇ ਵਿੱਚ ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਕਿਹਾ, ਕੁਛ ਵੀ ਸੰਭਵ ਹੈ। ਦੇਖੋ, ਪੰਜਾਬ ਦੇ ਵਿੱਚ ਬਹੁਤ ਸਾਰੇ ਜਗ੍ਹਾ 'ਤੇ ਹੁਣ ਜਿਹੜਾ ਬੇਟਾ ਹੈ ਕਿਸੇ ਹੋਰ ਪਾਰਟੀ ਦੇ ਵਿੱਚ ਹੈ ਤੇ ਉਹਨਾਂ ਦਾ ਜਿਹੜਾ ਪਿਤਾ ਹੈ ਉਹ ਦੂਜੀ ਪਾਰਟੀ ਤੋਂ ਲੜ ਰਿਹਾ। ਇੱਥੇ ਦਿਓਰ ਭਰਜਾਈ ਪਹਿਲਾਂ ਆਪਾਂ ਬਠਿੰਡੇ ਸੀਟ 'ਤੇ ਗੱਲ ਕਰੀਏ ਆਹਮੋ ਸਾਹਮਣੇ ਹੋ ਚੁੱਕੇ ਨੇ ਤੇ ਹੁਣ ਫਿਰ ਤੋਂ ਦੋ ਜਿਹੜੇ ਲੇਡੀਜ਼ ਨੇ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਸਵਰਗੀ ਮੁੱਖ ਮੰਤਰੀ ਨੇ ਪੰਜਾਬ ਦੇ, ਉਹਨਾਂ ਦੀ ਨੂੰਹ ਅਤੇ ਸਿਕੰਦਰ ਸਿੰਘ ਮਲੂਕਾ ਜਿਹੜੇ ਸੀਨੀਅਰ ਅਕਾਲੀ ਲੀਡਰ ਰਹੇ ਨੇ, ਅਜੇ ਤੱਕ ਅਕਾਲੀ ਦਲ ਦੇ ਵਿੱਚ ਹੀ ਨੇ ਉਹ, ਉਹਨਾਂ ਦੀ ਨੂੰਹ ਦੇ ਆਹਮਣੇ ਸਾਹਮਣੇ ਹੋਣ ਦੀ ਜਿਹੜੀ ਪੂਰੀ ਸੰਭਾਵਨਾ ਹੈ।
ਜੀ, ਤੇ ਰਾਜਾ ਵੜਿੰਗ ਦੇ ਕਿਵੇਂ ਦੇਖਦੇ ਹੋ, ਉਹਨਾਂ ਦੀ ਘਰਵਾਲੀ ਅੰਮ੍ਰਿਤਾ ਵੜਿੰਗ ਮੈਦਾਨ 'ਚ ਆ ਸਕਦੇ ਨੇ ਜਾਂ ਨਹੀਂ? ਕਿਉਂਕਿ ਪਿਛਲੀ ਚਰਚਾ ਦੇ ਵਿੱਚ ਆਪਾਂ ਜ਼ਿਕਰ ਕੀਤਾ ਸੀਗਾ ਕਿ ਬਲਕੌਰ ਸਿੰਘ ਨੂੰ ਜਿਹੜਾ ਹੈਗਾ ਇੰਡੀਪੈਂਡੈਂਟ ਉਹ ਮੈਦਾਨ ਦੇ ਵਿੱਚ ਉਤਰ ਸਕਦੇ ਨੇ, ਤਾਂ ਕਿਤੇ ਨਾ ਕਿਤੇ ਕਾਂਗਰਸ ਜਿਹੜੀ ਹੈਗੀ ਆ ਉਹ ਜਾਂ ਕਿਸੇ ਵੀ ਤਰੀਕੇ ਦੀ ਰਣਨੀਤੀ ਬਣ ਸਕਦੀ ਹੈ, ਜਾਂ ਤਾਂ ਉਹ ਕਾਂਗਰਸ ਦੇ ਸਿੰਬਲ ਤੋਂ ਕੈਂਡੀਡੇਟ ਹੋ ਸਕਦੇ ਨੇ ਬਠਿੰਡੇ ਤੋਂ, ਜਾਂ ਫਿਰ ਉਹ ਇੰਡੀਪੈਂਡੈਂਟ ਹੋ ਸਕਦੇ ਨੇ, ਤਾਂ ਜਾਂ ਫਿਰ ਉਹਨਾਂ ਨੂੰ ਸਪੋਰਟ ਕਰ ਸਕਦੀ ਹੈ ਕਿਤੇ ਨਾ ਕਿਤੇ ਕਾਂਗਰਸ ਅੰਦਰਲੇ ਖਾਤੇ। ਸਮੀਕਰਨ ਕਾਫੀ ਇੰਟਰਸਟਿੰਗ ਬਣ ਗਿਆ ਹੈਗਾ ਬਠਿੰਡਾ ਸੀਟ ਤੇ ਵੀ।
ਬਿਲਕੁਲ, ਰਾਜਾ ਵੜਿੰਗ ਨੇ ਜਿਹੜੇ ਅਮਰਿੰਦਰ ਸਿੰਘ ਰਾਜਾ ਵੜਿੰਗ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ, ਜਿੱਥੋਂ ਤੱਕ ਸਾਡੇ ਸੋਰਸਸ ਉਹਨਾਂ ਦਾ ਮੰਨਣਾ ਹੈ ਕਿ ਉਹ ਖੁਦ ਇਲੈਕਸ਼ਨ ਨਹੀਂ ਲੜਨਾ ਚਾਹੁੰਦੇ ਤੇ ਉਹ ਆਪਣੀ ਧਰਮ ਪਤਨੀ ਜਿਹੜੇ ਕਾਫੀ ਤੇਜ਼ ਤਰਾਰ ਲੀਡਰ ਨੇ, ਅੱਛੇ ਸਪੋਕਸਮੈਨ ਨੇ, ਅੰਮ੍ਰਿਤਾ ਵੜਿੰਗ, ਉਹਨਾਂ ਨੂੰ ਲੜਾਉਣਾ ਚਾਹੁੰਦੇ ਆ। ਲੇਕਿਨ ਕਾਂਗਰਸ ਹਾਈ ਕਮਾਂਡ ਦਾ ਇਹ ਮੰਨਣਾ ਹੈ ਕਿ ਅਗਰ ਰਾਜਾ ਵੜਿੰਗ ਦੇ ਪਰਿਵਾਰ ਨੂੰ ਟਿਕਟ ਦੇਣੀ ਹੈ ਤਾਂ ਰਾਜਾ ਵੜਿੰਗ ਖੁਦ ਲੜਨ। ਦੂਸਰੇ ਪਾਸਿਓਂ ਕਿਉਂਕਿ ਜਿਹੜੇ ਸਵਰਗਵਾਸੀ ਸਿੱਧੂ ਮੂਸੇਵਾਲਾ ਉਹ ਰਾਜੇ ਦੇ ਕਾਫੀ ਨਜ਼ਦੀਕ ਸੀ ਔਰ ਕਿਉਂਕਿ ਰਾਜਾ ਵੜਿੰਗ ਦੇ ਪਿਛਲੇ ਜਿਹੜੇ ਇਲੈਕਸ਼ਨਸ ਦੇ ਵਿੱਚ ਕੈਂਪੇਨਿੰਗ ਵੀ ਉਸਨੇ ਕੀਤੀ ਔਰ ਰਾਜਾ ਵੜਿੰਗ ਉਹਨਾਂ ਦੇ ਲਈ ਮਾਨਸੇ ਵਿਖੇ ਕੈਂਪੇਨਿੰਗ ਕਰਦੇ ਦੇਖੇ ਗਏ ਤੇ ਕਾਫੀ ਉਹ ਪਰਿਵਾਰ ਦੇ ਨਜ਼ਦੀਕੀ, ਤੇ ਉਹ ਲਗਾਤਾਰ ਟਰਾਈ ਕਰ ਰਹੇ ਨੇ ਕਿ ਉਹਨਾਂ ਦੇ ਪਿਤਾ ਸਰਦਾਰ ਬਲਕੌਰ ਸਿੰਘ ਨੂੰ ਕੈਂਡੀਡੇਟ ਬਣਾਇਆ ਜਾਵੇ। ਹਾਲਾਂਕਿ ਸਰਦਾਰ ਬਲਕੌਰ ਸਿੰਘ ਨੇ ਜੋ jagbani ਟੀਵੀ ਦੇ ਸੋਰਸਸ ਇਹ ਕਹਿੰਦੇ ਨੇ ਕਿ ਕਿਸੇ ਵੀ ਪਾਰਟੀ ਵੱਲੋਂ ਇਲੈਕਸ਼ਨ ਲੜਨ ਤੋਂ ਸਾਫ਼ ਮਨਾ ਕਰ ਦਿੱਤਾ ਸੀ ਪਿੱਛੇ ਜੇ। ਉਹ ਚਾਹੁੰਦੇ ਨੇ ਕਿ ਅਗਰ ਲੜਨਾ ਪਿਆ ਤਾਂ ਉਹ ਇੰਡੀਪੈਂਡੈਂਟ ਲੜਨਗੇ ਤਾਂ ਕਿ ਉਹਨਾਂ ਨੂੰ ਜਿਹੜੀਆਂ ਲਗਭਗ ਸਾਰੀਆਂ ਪਾਰਟੀਆਂ ਨੇ ਆਪਣਾ ਸਮਰਥਨ ਦੇ ਦੇਣ। ਤਾਂ ਕੁੱਲ ਮਿਲਾ ਕੇ ਆਉਣ ਵਾਲੇ ਕੁਝ ਦਿਨਾਂ 'ਚ ਇਸ ਨੂੰ ਲੈ ਕੇ ਤਸਵੀਰ ਕਲੀਅਰ ਹੋ ਜਾਏਗੀ ਕਿ ਬਠਿੰਡੇ ਤੋਂ ਕਾਂਗਰਸ ਕਿਸ ਨੂੰ ਆਪਣਾ ਕੈਂਡੀਡੇਟ ਬਣਾਉਂਦੀ ਹੈ। ਜੋ ਸਾਡੇ ਕੋਲ ਸੂਚਨਾ ਹੈ, 13 ਨੂੰ ਸ਼ਾਇਦ ਕਾਂਗਰਸ ਵਰਕਿੰਗ ਕਮੇਟੀ ਦੀ ਮੀਟਿੰਗ ਹੋਣ ਜਾ ਰਹੀ ਹੈ, ਉਹਦੇ ਵਿੱਚ ਸਭ ਕੁਝ ਕਲੀਅਰ ਹੋ ਜਾਏਗਾ ਔਰ 13 ਤੋਂ ਬਾਅਦ ਲੱਗਦਾ ਹੈ ਕਿ 15 ਤੱਕ ਕਾਂਗਰਸ ਆਪਣੀ ਜਿਹੜੀਆਂ ਪਹਿਲੀ ਲਿਸਟ ਹੈ ਆਪਣੇ ਕੈਂਡੀਡੇਟਸ ਦੀ ਉਹ ਜਾਰੀ ਕਰ ਦੇਗੀ ਔਰ ਹੋ ਸਕਦਾ ਕਿ ਉਹਦੇ 'ਚ ਬਠਿੰਡਾ ਦਾ ਵੀ ਜ਼ਿਕਰ ਹੋਵੇ।
ਜੀ ਰਣਦੀਪ ਜੀ, ਵਾਕਈ ਜੋ ਤੁਸੀਂ ਕਿਹਾ ਕਿ ਸਿਆਸਤ ਦੇ ਵਿੱਚ ਕੁਝ ਵੀ ਸੰਭਵ ਹੈ। ਰਾਜਾ ਵੜਿੰਗ ਜਦੋਂ ਚੋਣ ਲੜੇ ਸੀ ਤਾਂ ਉਹ ਕਾਫੀ ਵੋਟਾਂ ਜਿਹੜੀਆਂ ਹਨ ਉਹ ਲੈ ਗਏ ਸੀਗੇ। ਜਿਹੜੀ ਆਹ ਪਿਛਲੀ ਲੋਕ ਸਭਾ ਜਿਹੜੀ ਗਈ ਆ, ਉਸ ਸਮੇਂ ਸੁਖਪਾਲ ਸਿੰਘ ਖਹਿਰਾ ਪੰਜਾਬ ਏਕਤਾ ਪਾਰਟੀ, ਉਹਨਾਂ ਨੇ ਇੱਕ ਅਲੱਗ ਪਾਰਟੀ ਬਣਾਈ ਸੀ, ਉਹ ਲੜੇ ਸੀ। ਹਾਲਾਂਕਿ ਉਹਨਾਂ ਨੂੰ 38,000 ਜਾਂ 39,000 ਸਮਥਿੰਗ ਕੁਝ ਵੋਟਾਂ ਮਿਲੀਆਂ ਸਨ। ਪਰ ਉਸ ਤੋਂ ਬਾਅਦ ਇੱਕ ਪੰਜਾਬ ਦੀ ਸਿਆਸਤ ਦੇ ਵਿੱਚ ਕਾਫੀ ਚਰਚਾ ਹੋਈ, ਨਵਜੋਤ ਸਿੰਘ ਸਿੱਧੂ ਤੇ ਕੈਪਟਨ ਅਮਰਿੰਦਰ ਸਿੰਘ ਆਹਮੋ ਸਾਹਮਣੇ ਹੋਏ। ਉਦੋਂ ਨਵਜੋਤ ਸਿੰਘ ਸਿੱਧੂ ਦੇ ਉੱਪਰ ਠੀਕਰਾ ਫੋੜਿਆ ਗਿਆ ਕਿ ਇਹਨਾਂ ਕਰਕੇ ਚੋਣ ਹਾਰੇ। ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਮੀਡੀਆ ਸਾਹਮਣੇ ਆਏ ਤਾਂ ਉਹਨਾਂ ਨੇ ਵੋਟ ਪਰਸੈਂਟੇਜ ਜਿਹੜੀ ਹੈਗੀ ਆ ਦਿਖਾਈ, ਕਦੋਂ ਕਦੋਂ ਕਿਸ ਕਿਸ ਸਮੇਂ ਜਿਹੜਾ ਹੈਗਾ ਕਾਂਗਰਸ ਦਾ ਕਿੱਥੋਂ ਵੋਟ ਗ੍ਰਾਫ ਘੱਟ ਸੀ, ਤੇ ਨਵਜੋਤ ਸਿੰਘ ਸਿੱਧੂ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਸਾਰਾ ਕੁਝ ਦੱਸਿਆ ਕਿ ਉਹਨਾਂ ਦੇ ਪ੍ਰਚਾਰ ਕਰਨ ਦੇ ਦੌਰਾਨ ਜਾਂ ਉਹ ਰਾਜਾ ਵੜਿੰਗ ਦੇ ਲਈ ਕਿਸ ਤਰੀਕੇ ਨਾਲ ਉਹਨਾਂ ਨੇ ਪ੍ਰਚਾਰ ਕੀਤਾ। ਤਾਂ ਇਹ ਸਮੀਕਰਨ ਵੀ ਬਣੇ ਤੇ ਅੱਜ ਇਹ ਹਾਲਾਤ ਨੇ ਕਿ ਨਵਜੋਤ ਸਿੰਘ ਸਿੱਧੂ ਤੇ ਰਾਜਾ ਵੜਿੰਗ ਦੇ ਵਿੱਚ ਵੀ ਡਿਫਰੈਂਸ ਜਿਹੜੇ ਹੈਗੇ ਨੇ, ਸਿਆਸੀ ਡਿਫਰੈਂਸ, ਉਹ ਬਹੁਤ ਹੈਗੇ ਨੇ। ਤੇ ਨਵਜੋਤ ਸਿੰਘ ਸਿੱਧੂ ਇਸ ਵੇਲੇ ਫਿਲਹਾਲ ਹਾਲੇ ਤੱਕ ਤਾਂ ਉਹ ਸਿਆਸੀ ਸਰਗਰਮੀਆਂ ਤੋਂ ਬਹੁਤ ਦੂਰ ਹੈਗੇ ਨੇ, ਕਿਉਂਕਿ ਉਹਨਾਂ ਦੇ ਧਰਮ ਪਤਨੀ ਵੀ ਜਿਹੜੇ ਹਨ ਉਹ ਬਿਮਾਰ ਚੱਲ ਰਹੇ ਨੇ, ਉਹਨਾਂ ਦਾ ਆਪਰੇਸ਼ਨ ਹੋਇਆ ਹੈਗਾ ਤੇ ਉਹ IPL match ਦੇ ਵਿੱਚ ਵੀ ਨਾਲ ਨਾਲ ਕਮੈਂਟਰੀ ਕਰ ਰਹੇ ਨੇ। ਕਿਵੇਂ ਦੇਖਦੇ ਹੋ ਇਹ? ਤੇ ਉਸ ਤੋਂ ਬਾਅਦ ਆਪਾਂ ਇਸ ਚਰਚਾ ਨੂੰ ਵਿਰਾਮ ਚਿੰਨ੍ਹ ਲਗਾਵਾਂਗੇ ਕਿ ਆਉਣ ਵਾਲੀ ਜਿਹੜੀ ਕਾਂਗਰਸ ਦੀ ਜਿਹੜੀ ਰਣਨੀਤੀ ਹੈਗੀ ਆ, ਉਸ ਦੇ ਵਿੱਚ ਕਿਸ ਤਰੀਕੇ ਦੇ ਬਦਲਾਅ ਦੇਖਣ ਨੂੰ ਮਿਲ ਸਕਦੇ ਨੇ ਇਸ ਸੀਟ ਤੇ?
ਦੇਖੋ, ਕਾਂਗਰਸ ਜਿਸ ਤਰ੍ਹਾਂ ਵਰੁਣ ਜੀ ਆਪਾਂ ਕਈ ਪਿਛਲੀਆਂ ਚਰਚਾਵਾਂ ਜ਼ਿਕਰ ਕੀਤਾ ਕਿ ਵੱਖ-ਵੱਖ ਖੇਮਿਆਂ 'ਚ ਵੰਡੀ ਹੋਈ ਹੈ। ਪ੍ਰਤਾਪ ਸਿੰਘ ਬਾਜਵਾ ਇੱਕ ਅਲੱਗ ਆਪਣਾ ਹੀ ਜਿਹੜਾ ਰੋਲ ਨਿਭਾ ਰਹੇ ਨੇ, ਸੁਖਜਿੰਦਰ ਰੰਧਾਵਾ ਔਰ ਤ੍ਰਿਪਤ ਰਜਿੰਦਰ ਬਾਜਵਾ ਜਿਹੜੇ ਸੀਨੀਅਰ ਲੀਡਰ ਨੇ, ਉਹਨਾਂ ਦਾ ਇੱਕ ਵੱਖਰਾ ਖੇਮਾ ਚੱਲ ਰਿਹਾ, ਕੰਮ ਕਰ ਰਿਹਾ। ਰਾਜਾ ਵੜਿੰਗ ਵੱਖਰੀ ਤਰ੍ਹਾਂ ਦਾ ਆਪਣੀ ਟੀਮ ਨੂੰ ਲੈ ਕੇ ਚੱਲ ਰਹੇ ਨੇ ਔਰ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਸਾਬਕਾ ਚਰਨਜੀਤ ਸਿੰਘ ਚੰਨੀ, ਉਹਨਾਂ ਦਾ ਵੀ ਇੱਕ ਵੱਖਰਾ ਖੇਮਾ ਕੰਮ ਕਰ ਰਿਹਾ। ਤੇ ਫਿਲਹਾਲ ਕੋਈ ਬਹੁਤ ਜ਼ਿਆਦਾ ਕੋਆਰਡੀਨੇਸ਼ਨ ਵੀ ਨਹੀਂ ਹੈਗਾ ਨੇਤਾਵਾਂ ਦੇ ਵਿੱਚ। ਔਰ ਜਦੋਂ ਤੋਂ ਦਵਿੰਦਰ ਯਾਦਵ ਨੇ ਜਿਹੜੇ ਪ੍ਰਭਾਰੀ ਨੇ ਪੰਜਾਬ ਪ੍ਰਦੇਸ਼ ਕਾਂਗਰਸ ਦੇ, ਉਹ ਵੀ ਮੈਨੂੰ ਕੋਈ ਬਹੁਤ ਜ਼ਿਆਦਾ ਮਜ਼ਬੂਤ ਨਹੀਂ ਦਿਖਾਈ ਦੇ ਰਹੇ ਔਰ ਇਸ ਖੇਮੇਬੰਦੀ ਨੂੰ, ਇਸ ਜਿਹੜੀ ਫੁੱਟ ਨੂੰ ਕੁਛ ਘੱਟ ਕਰਨ ਦੇ ਵਿੱਚ ਕੋਈ ਬਹੁਤ ਜ਼ਿਆਦਾ ਉਹ ਸਫਲ ਵੀ ਨਹੀਂ ਹੋਏ। ਜਦੋਂ ਕਿ ਇੱਕ ਮੰਚ ਦੇ ਉੱਪਰ ਕਈ ਵਾਰ ਦੇਖਿਆ ਕਿ ਮੀਟਿੰਗ ਹੁੰਦੀ ਹੈ ਤੇ ਕੋਈ ਨਾ ਕੋਈ ਲੀਡਰ ਉਹਦੇ ਵਿੱਚੋਂ ਗਾਇਬ ਹੁੰਦਾ, ਕਦੇ ਨਵਜੋਤ ਸਿੱਧੂ ਨਹੀਂ ਹੁੰਦੇ, ਕਦੇ ਸਰਦਾਰ ਚਰਨਜੀਤ ਸਿੰਘ ਚੰਨੀ ਨਹੀਂ ਹੁੰਦੇ ਜਾਂ ਕਈ ਵਾਰ ਕੋਈ ਹੋਰ ਵੱਡੇ ਲੀਡਰ ਕਿਸੇ ਨਾ ਆਨੇ ਬਹਾਨੇ ਉੱਥੋਂ ਗਾਇਬ ਰਹਿੰਦੇ ਨੇ। ਤੇ ਉਹਦਾ ਨਿਸ਼ਚਿਤ ਰੂਪ ਦੇ ਵਿੱਚ ਹਜੇ ਕਾਂਗਰਸ ਕਿਉਂਕਿ ਸਰਵਾਈਵਲ ਦੀ ਲੜਾਈ ਲੜ ਰਹੀ ਹੈ ਔਰ ਇਹਦਾ ਜਿਹੜਾ ਦੇਖਿਓ ਕੀ ਇਹਦਾ ਖਮਿਆਜਾ ਹਮੇਸ਼ਾ ਨੁਕਸਾਨ ਦੇ ਰੂਪ ਦੇ ਵਿੱਚ ਹੀ ਪਾਰਟੀਆਂ ਨੂੰ ਭੁਗਤਣਾ ਪੈਂਦਾ ਹੈ। ਔਰ ਮੈਨੂੰ ਲੱਗਦਾ ਹੈ ਕਿ ਕਾਂਗਰਸ ਹਾਈ ਕਮਾਂਡ ਵੀ ਪੰਜਾਬ ਨੂੰ ਲੈ ਕੇ ਕਾਫੀ ਦੁਚਿੱਤੀ ਦੇ ਵਿੱਚ ਹੈ ਕਿ ਕਿਹੜੇ ਬੰਦੇ ਨੂੰ ਅਸੀਂ, ਕਿਹੜੇ ਲੀਡਰ ਨੂੰ ਅੱਗੇ ਲੈ ਕੇ ਆਈਏ। ਉਹਦੇ ਨਾਲ ਹੁੰਦਾ ਕੀ ਹੈ, ਜਦੋਂ ਪਿੱਛੇ ਤੁਹਾਨੂੰ ਯਾਦ ਹੋਣਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਐਜ਼ ਏ CM ਦੇ ਅਹੁਦੇ ਤੋਂ ਹਟਾਇਆ ਗਿਆ ਤੋ ਕਾਫੀ ਕੈਂਡੀਡੇਟਸ ਦੇ ਨਾਮ ਆਏ, ਕਦੇ ਸੁਨੀਲ ਜਾਖੜ ਸਾਹਿਬ ਦਾ ਨਾਮ ਆਇਆ, ਫਿਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਦਾ ਨਾਮ ਆਇਆ, ਫਿਰ ਇੱਕ ਦੋ ਹੋਰ ਨਾਮ ਵੀ ਚਰਚਾ ਚੱਲੇ ਤੇ ਅਖੀਰ ਦੇ ਵਿੱਚ ਜਿਹੜੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੋਣਾਂ ਨੂੰ CM ਬਣਾਇਆ ਗਿਆ। ਉਦੋਂ ਵੀ ਜਿਹੜੇ ਵਿਰੋਧੀ ਸੀ ਕੁਛ, ਚਾਹੇ ਉਹ ਨਵਜੋਤ ਸਿੱਧੂ ਅਲੱਗ ਇੱਕ ਖੇਮਾ ਬਣਾ ਕੇ ਚੱਲ ਰਹੇ ਸੀਗੇ ਔਰ ਉਹਦਾ ਨਤੀਜਾ ਕੀ ਰਿਹਾ ਤੁਹਾਨੂੰ ਤੁਹਾਡੇ ਸਾਹਮਣੇ ਹੈ ਕਿ ਆਮ ਆਦਮੀ ਪਾਰਟੀ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਉੱਭਰੀ ਔਰ 92 ਸੀਟਾਂ ਲੈ ਕੇ ਉਸਨੇ ਜਿੱਤ ਪ੍ਰਾਪਤ ਕੀਤੀ।
ਜੀ।
ਤੇ ਨਿਸ਼ਚਿਤ ਰੂਪ ਦੇ ਵਿੱਚ ਇਹਦਾ ਵੀ ਅਗਰ ਇਸੇ ਪ੍ਰਕਾਰ ਕਾਂਗਰਸ ਦਾ ਚੱਲਦਾ ਰਿਹਾ ਤੇ ਮੈਨੂੰ ਕੋਈ ਬਹੁਤ ਵਧੀਆ ਰਿਜ਼ਲਟ ਸਾਹਮਣੇ ਨਹੀਂ ਦਿਖਾ ਰਹੇ। ਔਰ ਅਗਰ ਕਾਂਗਰਸ ਨੇ ਅੱਛਾ ਪ੍ਰਦਰਸ਼ਨ ਕਰਨਾ ਹੈ, ਉਹ ਸਾਰੇ ਨੇਤਾਵਾਂ ਨੂੰ ਇੱਕ ਪਲੇਟਫਾਰਮ ਤੇ ਚੱਲਣਾ ਪਏਗਾ, ਤਾਂ ਹੀ ਆਪਾਂ ਥੋੜ੍ਹਾ ਬਹੁਤਾ ਸਰਵਾਈਵ ਕਰ ਸਕਾਂਗੇ।
ਜੀ, ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਫਿਰ? ਗੁਰਮੀਤ ਸਿੰਘ ਖੁੱਡੀਆਂ, ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਕਿ ਸਿਆਸੀ ਸਮੀਕਰਨ ਬਦਲ ਰਹੇ ਨੇ, ਜਿਸ ਤਰੀਕੇ ਦੇ ਹਾਲਾਤ ਅਕਾਲੀ ਦਲ ਦੇ ਨੇ, ਉਸੇ ਤਰੀਕੇ ਦੇ ਹੀ ਹਾਲਾਤ ਕੁਝ ਕਾਂਗਰਸ ਲਈ ਵੀ ਬਠਿੰਡਾ ਸੀਟ ਤੇ ਬਣਦੇ ਨਜ਼ਰ ਆ ਰਹੇ ਨੇ, ਤਾਂ ਤੁਹਾਨੂੰ ਲੱਗਦਾ ਕਿ ਗੁਰਮੀਤ ਸਿੰਘ ਖੁੱਡੀਆਂ ਨੂੰ, ਜਿਹੜੇ ਖੇਤੀਬਾੜੀ ਮੰਤਰੀ ਨੇ, ਹੁਣ ਉਮੀਦਵਾਰ ਨੇ ਬਠਿੰਡਾ ਲੋਕ ਸਭਾ ਸੀਟ ਤੋਂ, ਉਹਨਾਂ ਨੂੰ ਫਾਇਦਾ ਮਿਲ ਸਕਦਾ ਹੈਗਾ ਇਸ ਸੀਟ ਦੇ ਉੱਪਰ ਜੇਕਰ ਹਰਸਿਮਰਤ ਕੌਰ ਬਾਦਲ ਇੱਕ ਸਟੈਪ ਬੈਕ ਕਰਦੇ ਨੇ, ਕੋਈ ਫਿਰੋਜ਼ਪੁਰ ਸੀਟ ਤੇ ਜਾਂਦੇ ਨੇ ਜਿੱਥੋਂ ਦੇ ਸੁਖਬੀਰ ਸਿੰਘ ਬਾਦਲ ਲੜਦੇ ਰਹੇ ਨੇ। ਤਾਂ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਕਿਤੇ ਫਿਰ ਇੱਥੇ ਆਮ ਆਦਮੀ ਪਾਰਟੀ ਨੂੰ ਫਾਇਦਾ ਜਿਹੜਾ ਹੈਗਾ ਮਿਲੇਗਾ, ਕਿਉਂਕਿ ਲਗਾਤਾਰ ਭਗਵੰਤ ਮਾਨ ਹਰ ਇੱਕ ਕੌਂਸਟੀਟੂਐਂਸੀ ਤੇ ਜਿੰਨੇ ਵੀ ਵਿਧਾਇਕ ਨੇ ਉਹਨਾਂ ਨੂੰ ਲਗਾਤਾਰ ਬੈਕ ਟੂ ਬੈਕ ਮੀਟਿੰਗਾਂ ਕਰ ਰਹੇ ਨੇ?
ਦੇਖੋ ਵਰੁਣ ਜੀ, ਜਿਹੜੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਸੁਪਰੀਮੋ ਜਿਹੜੇ ਕਨਵੀਨਰ ਨੇ ਕੇਜਰੀਵਾਲ ਸਾਹਿਬ ਦੇ, ਈਡੀ ਦੀ ਹਿਰਾਸਤ ਵਿੱਚ ਇਸ ਸਮੇਂ ਨਿਆਂਇਕ ਹਿਰਾਸਤ ਵਿੱਚ ਹੋਣ ਦੇ ਬਾਵਜੂਦ ਬੜੀ ਅਗਰੈਸਿਵਲੀ ਕੈਂਪੇਨ ਚਲਾ ਰਹੇ ਨੇ। ਮੇਰਾ ਖਿਆਲ ਆ ਉਹ ਆਲਮੋਸਟ ਸਾਰੀਆਂ ਸੀਟਾਂ ਦੇ ਕੈਂਡੀਡੇਟਸ ਨੂੰ ਮਿਲਾ ਕੇ ਮਿਲ ਚੁੱਕੇ ਨੇ ਔਰ ਖੁਦ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਪੰਜਾਬ ਸਰਕਾਰ ਦੀਆਂ 2 ਸਾਲਾਂ ਦੀਆਂ ਪ੍ਰਾਪਤੀਆਂ ਨੂੰ ਮੁੱਖ ਰੱਖ ਕੇ ਵੋਟਾਂ ਦੀ ਡਿਮਾਂਡ ਕਰ ਰਹੇ ਨੇ। ਔਰ ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜੇ ਖੁੱਡੀਆਂ ਸਾਹਿਬ ਨੂੰ ਕੈਂਡੀਡੇਟ ਬਠਿੰਡੇ ਤੋਂ ਬਣਾ ਕੇ ਦਿਖਾਇਆ ਕਿ ਅਸੀਂ ਬਹੁਤ ਹੀ ਅਗਰੈਸਿਵਲੀ ਫਰੰਟ ਫੁੱਟ ਤੇ ਜਿਹੜਾ ਇਹ ਇਲੈਕਸ਼ਨ ਹੈਗਾ ਉਹਦੇ ਵਿੱਚ ਖੇਡਾਂਗੇ। ਔਰ ਕਿਉਂਕਿ ਖੁੱਡੀਆਂ ਸਾਹਿਬ ਨੇ ਜਿਹੜਾ ਅਕਾਲੀ ਦਲ ਦਾ ਕਿਲ੍ਹਾ, ਜਿਹੜਾ ਬੜਾ ਐਸਾ ਕਿਲ੍ਹਾ ਸੀ ਜਿਸ ਨੂੰ ਬੜਾ ਅਭੇਦ ਮੰਨਿਆ ਜਾਂਦਾ ਸੀ ਕਿ ਕੋਈ ਨਹੀਂ ਢਾਹ ਸਕਦਾ, ਉਹ ਢਾਉਣ ਦੇ ਵਿੱਚ ਪਿਛਲੀਆਂ ਵਿਧਾਨ ਸਭਾ ਚੋਣਾਂ 'ਚ ਸਫਲਤਾ ਪ੍ਰਾਪਤ ਕੀਤੀ। ਉਹਨਾਂ ਨੂੰ ਹੀ ਫਿਰ ਤੋਂ ਜ਼ਿੰਮੇਵਾਰੀ ਦਿੱਤੀ ਗਈ ਹੈ ਕਿ ਹੁਣ ਜਿਹੜਾ ਅਕਾਲੀ ਦਲ ਦਾ ਇੱਕ ਦੂਜਾ ਵੱਡਾ ਕਿਲ੍ਹਾ ਬਠਿੰਡੇ ਦਾ ਲੋਕ ਸਭਾ ਸੀਟ ਦਾ, ਉਹ ਢਾਉਣ। ਔਰ ਉਹ ਕਾਫੀ ਦਿਨਾਂ ਤੋਂ ਕਿਉਂਕਿ ਐਜ਼ ਏ ਮਿਨਿਸਟਰ ਵੀ ਉਹ ਵਰਕ ਕਰ ਰਹੇ ਨੇ, ਉਸ ਏਰੀਏ ਦੇ ਹੀ ਰਹਿਣ ਵਾਲੇ ਨੇ, ਕੰਸਟੀਚੁਐਂਸੀ ਉਹਨਾਂ ਦੀ ਜਿਹੜੀ ਹੈਗੀ ਆ ਉਹ ਬਠਿੰਡਾ ਲੋਕ ਸਭਾ ਸੀਟ ਦਾ ਪਾਰਟ ਵੀ ਹੈ ਤੇ ਉਹ ਸਰਗਰਮ ਨੇ। ਔਰ ਮੈਨੂੰ ਲੱਗਦਾ ਕਿ ਇਹਦਾ ਨਿਸ਼ਚਿਤ ਰੂਪ ਨਾਲ ਆਮ ਆਦਮੀ ਪਾਰਟੀ ਨੂੰ ਫਾਇਦਾ ਮਿਲੇਗਾ। ਔਰ ਜਿਸ ਤਰ੍ਹਾਂ ਬਾਕੀ ਪਾਰਟੀਆਂ ਹਜੇ ਅਸਮੰਜਸ ਦੇ ਵਿੱਚ ਨੇ, ਪਸ਼ੋ-ਪੇਸ਼ ਦੇ ਵਿੱਚ ਨੇ, ਈਵਨ ਕਿ ਅਕਾਲੀ ਦਲ ਵਾਲੀ ਜਿਹੜੀ ਪਾਰਟੀ, ਅਕਾਲੀ ਦਲ ਵੀ ਆਪਣੇ ਕੈਂਡੀਡੇਟ ਤੱਕ ਨਹੀਂ ਅਨਾਉਂਸ ਕਰ ਪਾ ਰਿਹਾ ਹਜੇ, ਤੇ ਉਹ ਲੱਗਦਾ ਕਿ ਫਿਲਹਾਲ ਇਹਦਾ ਜਿਹੜਾ ਫਾਇਦਾ ਉਹ ਨਿਸ਼ਚਿਤ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਮਿਲੇਗਾ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਸਨ ਸਾਡੇ ਨਾਲ jagbani ਦੇ ਰੈਜ਼ੀਡੈਂਟ ਐਡੀਟਰ ਰਣਦੀਪ ਕੁਮਾਰ ਵਸ਼ਿਸ਼ਟ ਜੀ। ਸਾਫ਼ ਤੌਰ ਤੇ ਚਰਚਾ ਕਰ ਰਹੇ ਸੀ ਬਠਿੰਡਾ ਸੀਟ ਦੇ ਉੱਪਰ ਜਿਸ ਤਰੀਕੇ ਦੇ ਨਾਲ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਤੇ ਉਹਨਾਂ ਦੇ ਬੇਟੇ ਨੇ ਬੀਜੇਪੀ ਜੁਆਇਨ ਕੀਤੀ ਹੈ, ਤਾਂ ਉਸ ਤੋਂ ਬਾਅਦ ਬਠਿੰਡਾ ਦੇ ਪੂਰੇ ਸਮੀਕਰਨ ਬਦਲ ਗਏ ਹਨ। ਜੇਕਰ ਗੱਲ ਕਰੀਏ ਤਾਂ ਬਠਿੰਡਾ ਦੇ ਵਿੱਚ ਭਾਜਪਾ ਦੀ ਜੋ ਲੀਡਰਸ਼ਿਪ ਹੈਗੀ ਹੈ ਉਹ ਕਿਤੇ ਨਾ ਕਿਤੇ ਹਾਲ ਹੀ ਦੇ ਵਿੱਚ ਜੇਪੀ ਨੱਡਾ ਜਦੋਂ ਬਠਿੰਡਾ ਏਅਰਪੋਰਟ ਤੇ ਪਹੁੰਚਦੇ ਨੇ, ਉਹਨਾਂ ਨੂੰ ਮਿਲਣ ਪਹੁੰਚਦੇ ਨੇ, ਤਾਂ ਉਸ ਸਮੇਂ ਹੀ ਇਹ ਚਰਚਾਵਾਂ ਹੋਰ ਤੇਜ਼ ਹੋ ਗਈਆਂ ਸਨ ਕਿ ਬਹੁਤ ਜਲਦ ਜਿਹੜਾ ਹੈਗਾ ਪਰਮਪਾਲ ਕੌਰ ਮਲੂਕਾ ਤੇ ਗੁਰਪ੍ਰੀਤ ਸਿੰਘ ਮਲੂਕਾ ਭਾਜਪਾ ਨੂੰ ਜੁਆਇਨ ਕਰਨ ਵਾਲੇ ਨੇ। ਪਰ ਹੁਣ ਇੱਕ ਵੱਡਾ ਸਵਾਲ ਇਹ ਹੈ ਕਿ ਸਿਕੰਦਰ ਸਿੰਘ ਮਲੂਕਾ ਸਿਆਸਤ ਦੇ ਵਿੱਚ ਸਰਗਰਮ ਰਹਿਣਗੇ ਜਾਂ ਫਿਰ ਉਹ ਪਰਦੇ ਦੇ ਪਿੱਛੇ ਰਹਿ ਕੇ ਜਿਹੜਾ ਹੈਗਾ ਆਪਣੇ ਨੂੰਹ ਤੇ ਪੁੱਤਰ ਦੀ ਸਿਆਸਤ ਨੂੰ ਜਿਹੜਾ ਹੈਗਾ ਅੱਗੇ ਵਧਾਉਣਗੇ। ਤਾਂ ਇਸੇ ਤਰੀਕੇ ਦੇ ਨਾਲ ਹਰਸਿਮਰਤ ਕੌਰ ਬਾਦਲ ਹੋਣਾਂ ਦੇ ਲਈ ਵੀ ਵੱਡੀ ਚੁਣੌਤੀ ਜਿਹੜੀ ਹੈਗੀ ਆ ਬਠਿੰਡਾ ਸੀਟ ਤੇ ਬਣਨ ਵਾਲੀ ਹੈ। ਤਾਂ ਹੁਣ ਇਹ ਵੀ ਵੇਖਣਾ ਹੋਏਗਾ ਕਿ ਹਰਸਿਮਰਤ ਕੌਰ ਬਾਦਲ ਬਠਿੰਡਾ ਸੀਟ ਤੋਂ ਹੀ ਚੌਕਾ ਮਾਰਨ ਦੇ ਲਈ ਮੈਦਾਨ ਦੇ ਵਿੱਚ ਉਤਰਨਗੇ ਜਾਂ ਫਿਰ ਉਹ ਕਿਸੇ ਹੋਰ ਸੀਟ ਤੇ ਜਾਣਗੇ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਿਸ ਤਰੀਕੇ ਦੇ ਸਿਆਸੀ ਸਮੀਕਰਨ ਬਦਲਣਗੇ ਵੱਖ-ਵੱਖ ਸੀਟਾਂ ਦੇ ਉੱਪਰ ਚਰਚਾ ਕਰਦੇ ਰਹਾਂਗੇ। ਫਿਲਹਾਲ ਤੁਸੀਂ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਦੇ ਲਈ ਜੁੜੇ ਰਹੋ jagbani ਟੀਵੀ ਨਾਲ।